ਤੇ ਹੁਣੇ ਜਿਹੜੇ ਅੱਜ ਇੱਥੇ ਸ਼ਰਧਾ ਦੇ ਫੁੱਲ ਜਿਹੜੇ ਨੇ ਉਹ ਭੇਂਟ ਕਰਨਗੇ। ਸੋ ਤਸਵੀਰਾਂ ਆ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ।
ਕਰਨੈਲ ਸਿੰਘ ਤੇਰੀ ਸਾਥ ਤੇ, ਕਰਨੈਲ ਸਿੰਘ ਤੇਰੀ ਸਾਥ ਤੇ, ਕਰਨੈਲ ਸਿੰਘ ਈਸੜੂ ਅਮਰ ਰਹੇ, ਕਰਨੈਲ ਸਿੰਘ ਈਸੜੂ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦਾਂ ਤੁਹਾਡੀ ਸਾਥ ਤੇ ਕਰਨੈਲ ਸਿੰਘ ਈਸੜੂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਰਨੈਲ ਸਿੰਘ ਈਸੜੂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਰਨੈਲ ਸਿੰਘ ਈਸੜੂ ਤੇਰੇ ਕਾਜ ਪੂਰੇ, ਕਰਨੈਲ ਸਿੰਘ ਈਸੜੂ ਤੇਰੇ ਕਾਜ ਪੂਰੇ।
ਹਾਂਜੀ ਹਾਂਜੀ, ਕਰੋ ਕਰੋ, ਪੈਚ ਕਰਨਾ ਕਰੋ। ਹਾਂ, ਚਲੋ ਚਲੋ। ਸੋ ਬਿਲਕੁਲ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ਹੀਦ ਕਰਨੈਲ ਸਿੰਘ ਈਸੜੂ ਹੋਣਾਂ ਨੂੰ ਜਿਹੜੀ ਆ ਸ਼ਰਧਾਂਜਲੀ ਦਿੱਤੀ ਗਈ ਆ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ। ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਆ ਸਿਰੋਪਾ ਪਾ ਕੇ ਤੇ ਫੁੱਲਾਂ ਦੀ ਮਾਲਾ ਪਾ ਕੇ ਜਿਹੜੀ ਸ਼ਰਧਾਂਜਲੀ ਦਿੱਤੀ ਆ। ਗੋਆ ਦੇ ਸ਼ਹੀਦ ਨੇ ਕਰਨੈਲ ਸਿੰਘ ਈਸੜੂ, ਜਿਹੜੇ ਇਸ ਸਮੇਂ ਜਿੱਥੇ ਬਾਦਲ ਸਾਹਿਬ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਹਾਲਾਂਕਿ ਇਸ ਤੋਂ ਬਾਅਦ ਜਿਹੜਾ ਸੰਬੋਧਨ ਕਰਨਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਾ ਕੇ ਜਿਹੜਾ ਇੱਕ ਵੱਡੀ ਰੈਲੀ ਨੂੰ ਤੇ ਇੱਥੇ ਜਿਹੜੀ ਸ਼ਰਧਾ ਦੇ ਫੁੱਲ ਜਿਹੜੇ ਅਰਪਿਤ ਕੀਤੇ।